ਇੰਟਰਪੋਲ ਦੀ ਹਿੱਟ ਲਿਸਟ ਤੇ Charles Sobhraj ਦਾ ਨਾਮ ਸੀ, ਕਿਉਂਕਿ ਉਹਨੇ ਯੂਰਪ ਤੇ ਏਸ਼ੀਆ ਦੀਆਂ ਦਸ ਤੋਂ ਵੱਧ ਕੰਟਰੀਜ਼ ਦੇ ਵਿੱਚ ਕ੍ਰਾਈਮ ਕੀਤੇ ਸੀ, ਜਿਹਦੇ 'ਚ ਮਰਡਰ ਵੀ ਸ਼ਾਮਲ ਸੀ। ਉਹ ਇੱਕ ਪ੍ਰੋਪਰ ਗਲੋਬਲ ਕ੍ਰਿਮੀਨਲ ਸੀ। ਤਿਹਾੜ ਜੇਲ੍ਹ 'ਚ ਸਿਕਿਉਰਿਟੀ ਇੰਨੀ ਟਾਈਟ ਹੁੰਦੀ ਹੈ ਕਿ ਕੈਦੀ ਭੱਜਣ ਬਾਰੇ ਨਹੀਂ ਸੋਚ ਸਕਦੇ, ਪਰ ਚਾਰਲਸ ਉੱਥੋਂ ਵੀ ਭੱਜ ਗਿਆ। ਉਹਨੇ ਜਨਮ ਦਿਨ ਦਾ ਮੌਕਾ ਬਣਾਇਆ ਤੇ ਸਭ ਨੂੰ ਮਿਠਾਈਆਂ ਖਵਾਈਆਂ, ਕੈਦੀਆਂ ਤੋਂ ਲੈ ਕੇ ਗਾਰਡਜ਼ ਸਭ ਨੂੰ ਸਭ ਨੂੰ ਬੇਹੋਸ਼ ਕੀਤਾ ਤੇ ਆਪ ਫਰਾਰ ਹੋ ਗਿਆ। ਫਰਾਰ ਹੋਣ ਤੋਂ ਬਾਅਦ ਉਹ ਗਿਆ ਗੋਆ। ਗੋਆ ਫਿਰ ਉਹਨੂੰ ਅਰੈਸਟ ਕੀਤਾ ਗਿਆ। ਮੀਡੀਆ ਰਿਪੋਰਟਸ ਦੇ ਅਕੋਰਡਿੰਗਲੀ ਉਹਨੂੰ ਪੁਲਿਸ ਨੇ ਨਹੀਂ ਲੱਭਿਆ, ਬਲਕਿ ਉਹਨੇ ਖੁਦ ਗ੍ਰਿਫਤਾਰੀ ਦਿੱਤੀ। ਪਰ ਕਿਉਂ? ਕਿਉਂਕਿ ਉਹਦੇ ਤੇ ਥਾਈਲੈਂਡ ਦੇ ਵਿੱਚ ਕੇਸ ਸੀ ਤੇ ਉਸ ਕੇਸ ਦੇ ਵਿੱਚ ਉਹਨੂੰ ਫਾਂਸੀ ਦੀ ਸਜ਼ਾ ਸੀ। ਮੀਡੀਆ ਰਿਪੋਰਟਸ ਦੇ ਅਕੋਰਡਿੰਗਲੀ ਥਾਈਲੈਂਡ 'ਚ ਜੇ ਦਸ ਸਾਲ ਤੱਕ ਕੇਸ ਦੇ ਉੱਤੇ ਐਕਟੀਵਿਟੀ ਨਹੀਂ ਹੁੰਦੀ ਤਾਂ ਕੇਸ ਆਟੋਮੈਟਿਕਲੀ ਬੰਦ ਹੋ ਜਾਂਦਾ। ਫਾਂਸੀ ਤੋਂ ਬਚਣ ਦੇ ਲਈ ਉਹਨੂੰ ਗ੍ਰਿਫਤਾਰੀ ਦਿੱਤੀ। ਦੋ ਹਜ਼ਾਰ ਅੱਠ ਦੇ ਵਿੱਚ Charles Sobhraj ਨੇ NEPAL ਦੀ ਜੇਲ੍ਹ ਦੇ ਵਿੱਚ ਨਿਹਿਤਾ ਬਿਸਵਾਸ ਦੇ ਨਾਲ ਵਿਆਹ ਕੀਤਾ। ਜੇਲ੍ਹ 'ਚ ਵਿਆਹ ਹੋ ਗਿਆ, ਕੋਈ ਖਾਸ ਗੱਲ ਨਹੀਂ, ਪਰ ਜਿਹਦੇ ਨਾਲ ਵਿਆਹ ਹੋਇਆ ਉਹ ਕੁੜੀ ਇਹਦੇ ਤੋਂ ਚੁਤਾਲੀ ਸਾਲ ਛੋਟੀ ਸੀ। ਚਾਰਲਸ ਦੇ ਲਾਇਰ ਦੀ ਹੀ ਉਹ ਬੇਟੀ ਸੀ। ਉਹਦੀ ਲਾਈਫ ਤੇ ਆਧਾਰਿਤ NETFLIX ਤੇ ਦੋ ਹਜ਼ਾਰ ਇੱਕੀ ਦੇ ਵਿੱਚ ਦ ਸਰਪੈਂਟ ਤੇ ਚੈਨਲ ਚਾਰ ਦੇ ਉੱਤੇ ਦੋ ਹਜ਼ਾਰ ਚੌਵੀ ਦੇ ਵਿੱਚ ਆਈ ਦ ਰੀਅਲ ਸਰਪੈਂਟ ਬਣੀ ਹੋਈ ਆ। ਪਬਲਿਕ ਕਨਫਿਊਜ਼ਡ ਆ, ਕੋਈ ਉਹਨੂੰ ਕਿਲਰ ਕਹਿ ਰਿਹਾ ਤੇ ਕੋਈ ਉਹਨੂੰ ਰੌਕ ਸਟਾਰ। ਸਤਿ ਸ੍ਰੀ ਅਕਾਲ, ਮੈਂ ਤਾਜ ਸਿੱਧੂ। ਅੱਜ ਦੀ ਵੀਡੀਓ ਦੇ ਵਿੱਚ ਗੱਲ ਕਰਾਂਗੇ Charles Sobhraj ਦੀ, ਜੋ ਸਾਰੀ ਜ਼ਿੰਦਗੀ ਜੁਰਮ ਹੀ ਕਰਦਾ ਰਿਹਾ। ਹੁਣ ਉਹ ਫਰਾਂਸ 'ਚ ਰਹਿ ਰਿਹਾ ਤੇ ਕੁਝ ਨਹੀਂ ਪਤਾ ਕਿ ਕਿਹੜੇ ਨਵੇਂ ਤਰੀਕੇ ਸੋਚ ਰਿਹਾ ਹੋਵੇ ਕਿਸੇ ਹੋਰ ਕ੍ਰਾਈਮ ਦੇ। ਦੁਨੀਆ Charles Sobhraj ਨੂੰ ਦ ਸਰਪੈਂਟ ਜਾਂ ਦ bikini killer ਦੇ ਨਾਮ ਨਾਲ ਜਾਣਦੀ ਹੈ। ਉੱਨੀ ਸੌ ਸੱਤਰ ਦੇ ਦੌਰ ਦੇ ਵਿੱਚ ਫੋਰਨ ਟੂਰਿਸਟ ਉਹਦੇ ਮੇਨ ਟਾਰਗੇਟ ਹੁੰਦੇ ਸੀ। ਉਹਨੇ ਪੰਦਰਾਂ ਤੋਂ ਵੀਹ ਮਾਸੂਮ ਟੂਰਿਸਟ ਦਾ ਕਤਲ ਕੀਤਾ ਤੇ ਕੁਝ ਸੋਰਸਸ ਤਾਂ ਇਹ ਵੀ ਕਹਿੰਦੇ ਨੇ ਕਿ ਇਹ ਗਿਣਤੀ ਸ਼ਾਇਦ ਵੀਹ ਤੋਂ ਵੀ ਜ਼ਿਆਦਾ। Charles Sobhraj ਇੱਕ ਇਹੋ ਜਿਹੀ ਪਰਸਨੈਲਿਟੀ ਦਾ ਮਾਲਕ ਸੀ ਕਿ ਕੋਈ ਵੀ ਬੰਦਾ ਇਹਨੂੰ ਇਗਨੋਰ ਨਹੀਂ ਕਰ ਸਕਦਾ ਸੀ। ਸਮਾਰਟ ਡਰੈਸਿੰਗ ਸੈਂਸ ਸੀ, ਬਹੁਤ ਸਾਰੀਆਂ ਲੈਂਗੁਏਜਸ ਤੇ ਉਹਦੀ ਚੰਗੀ ਪਕੜ ਸੀ ਤੇ ਉਹਦਾ ਗੱਲ ਕਰਨ ਦਾ ਤਰੀਕਾ ਇੰਨਾ ਵਧੀਆ ਸੀ ਕਿ ਕੋਈ ਵੀ ਉਹਦੇ ਨਾਲ ਜਿਹੜਾ ਗੱਲ ਕਰਦਾ ਸੀ ਉਹ ਨਾਲ ਹੀ ਉਹ ਤੋਂ ਇੰਪ੍ਰੈਸ ਹੋ ਜਾਂਦਾ ਸੀ। ਚਾਰਲਸ ਦਾ ਜਨਮ ਛੇ ਅਪ੍ਰੈਲ ਉੱਨੀ ਸੌ ਚੁਤਾਲੀ ਨੂੰ ਸਾਈਗਾਉਂ, ਵੀਅਤਨਾਮ 'ਚ ਹੋਇਆ। ਉਹਦੇ ਪਿਤਾ ਇੰਡੀਅਨ ਸੀ ਤੇ ਉਹਦੇ ਮਦਰ ਵੀਅਤਨਾਮੀਜ਼। ਉਹਦੇ ਮਦਰ ਫਾਦਰ ਦਾ ਅਫੀਸ਼ੀਅਲੀ ਵਿਆਹ ਨਹੀਂ ਹੋਇਆ ਸੀ। ਫਾਦਰ ਨੇ ਉਹਨੂੰ ਕਦੇ ਐਕਸੈਪਟ ਨਹੀਂ ਕੀਤਾ ਤੇ ਮਦਰ ਨੇ ਬਾਅਦ 'ਚ ਇੱਕ ਫ੍ਰੈਂਚ ਫੌਜੀ ਦੇ ਨਾਲ ਵਿਆਹ ਕਰਾ ਲਿਆ ਸੀ, ਪਰ ਉਹਦੇ ਸਟੈਪ ਫਾਦਰ ਨੇ ਵੀ ਉਹਨੂੰ ਆਪਣਾ ਨਹੀਂ ਮੰਨਿਆ। ਫੈਮਿਲੀ ਦੀ ਬੇਰੁਖੀ ਦੇ ਨਾਲ ਤੰਗ ਆ ਕੇ ਚਾਰਲਸ ਨੇ ਜਵਾਨੀ 'ਚ ਹੀ ਫਰਾਡ, ਕਾਰ ਚੋਰੀ ਵਗੈਰਾ ਕਰਨੇ, ਇਹੋ ਜਿਹੇ ਕ੍ਰਾਈਮ ਕਰਨੇ ਸ਼ੁਰੂ ਕਰ ਦਿੱਤੇ ਸੀ। ਚਾਰਲਸ ਉੱਨੀ ਸੌ ਤਰੇਹਠ 'ਚ ਪਹਿਲੀ ਵਾਰੀ ਅਰੈਸਟ ਹੋਇਆ। ਉਦੋਂ ਉਹਨੂੰ ਹੋਈ ਤਾਂ ਸਿਰਫ ਸੱਤ ਮਹੀਨਿਆਂ ਦੀ ਜੇਲ੍ਹ ਸੀ, ਪਰ ਉਹਦਾ ਕ੍ਰਿਮੀਨਲ ਕਰੀਅਰ ਜਿਹੜਾ ਸੀ ਉਹ ਸ਼ੁਰੂ ਹੋ ਚੁੱਕਿਆ ਸੀ।
ਉਹਦੀ ਗਰਲਫ੍ਰੈਂਡ ਸ਼ੈਂਟੇਲ ਇੱਕ ਪਰਸ਼ੀਅਨ ਔਰਤ ਸੀ। ਜਦੋਂ ਚਾਰਲਸ ਨੇ ਆਪਣੀ ਸਾਰੀ ਲਾਈਫ ਦੀ ਅਸਲੀਅਤ ਉਹਨੂੰ ਦੱਸੀ ਤਾਂ ਸਾਰੀ ਅਸਲੀਅਤ ਜਾਣਨ ਦੇ ਬਾਵਜੂਦ ਵੀ ਸ਼ੈਂਟੇਲ ਨੇ ਉਹਦਾ ਸਾਥ ਨਹੀਂ ਛੱਡਿਆ। ਜਿਸ ਦਿਨ ਚਾਰਲਸ ਆਪਣੀ ਗਰਲਫ੍ਰੈਂਡ ਨੂੰ ਪ੍ਰਪੋਜ਼ ਕਰਨ ਗਿਆ ਤਾਂ ਪੁਲਿਸ ਨੇ ਇੱਕ ਗੱਡੀ ਚੋਰੀ ਦੇ ਮਾਮਲੇ 'ਚ ਉਹਨੂੰ ਫੜਨ ਦੀ ਕੋਸ਼ਿਸ਼ ਕੀਤੀ, ਪਰ ਚਾਰਲਸ ਆਪਣੀ ਲਵਰ ਦੇ ਨਾਲ ਭੱਜ ਨਿਕਲਿਆ ਉੱਥੋਂ। ਬਾਅਦ 'ਚੋਂ ਯੂਰਪ ਗਿਆ ਤੇ ਫਿਰ ਨਕਲੀ ਡਾਕੂਮੈਂਟਸ ਬਣਾ ਕੇ ਇੰਡੀਆ ਆ ਗਿਆ। ਮੁੰਬਈ ਆ ਕੇ ਉਹ ਲਗਜ਼ਰੀ ਕਾਰਸ ਚੋਰੀ ਕਰਨ ਲੱਗਿਆ, ਜੋ ਅੱਗੇ ਉਹ ਪਾਕਿਸਤਾਨ, ਨੇਪਾਲ ਇਹੋ ਜਿਹੀਆਂ ਜਗ੍ਹਾ ਦੇ ਉੱਪਰ ਵੇਚ ਦਿੰਦਾ ਸੀ ਤੇ ਕੁਝ ਟਾਈਮ ਬਾਅਦ ਉਹ ਹਥਿਆਰਾਂ ਦੀ ਵੀ ਸਮਗਲਿੰਗ ਕਰਨ ਲੱਗਿਆ, ਪਰ ਉਹਦੇ ਹੀ ਕੁਝ ਗੈਂਗ ਮੈਂਬਰਸ ਪੁਲਿਸ ਨੂੰ ਉਹਦੀ ਟਿਪ ਦੇਣ ਲੱਗੇ। ਉੱਨੀ ਸੌ ਤਿਹੱਤਰ 'ਚ ਦਿੱਲੀ ਦੇ ਇੱਕ ਹੋਟਲ 'ਚ ਗਹਿਣਿਆਂ ਦੀ ਚੋਰੀ ਕਰਨ ਦੀ ਪਲੈਨਿੰਗ ਬਣਾਈ। ਚੋਰੀ ਕਰਨ ਤੋਂ ਪਹਿਲਾਂ ਹੀ ਚਾਰਲਸ ਨੂੰ ਫੜ ਲਿਆ ਗਿਆ ਕਿਉਂਕਿ ਪੁਲਿਸ ਨੂੰ ਟਿਪ ਮਿਲ ਗਈ ਸੀ ਉਸ ਚੋਰੀ ਦੀ। ਪਰ ਫਿਰ ਉਹ ਬਿਮਾਰੀ ਦਾ ਬਹਾਨਾ ਲਾ ਕੇ ਹਸਪੀਟਲ ਦਾਖਲ ਹੋਇਆ ਤੇ ਉੱਥੋਂ ਫਰਾਰ ਹੋ ਗਿਆ ਆਪਣੀ ਵਾਈਫ ਤੇ ਆਪਣੇ ਬੱਚਿਆਂ ਦੇ ਨਾਲ। ਫਿਰ ਉਹ ਗਿਆ ਕਾਬੁਲ। ਕਾਬੁਲ 'ਚ ਉਹ ਟੂਰਿਸਟ ਗਾਈਡ ਬਣ ਗਿਆ। ਉਹ ਲੋਕਾਂ ਦੇ ਨਾਲ ਘੁਲਦਾ ਮਿਲਦਾ, ਉਹਨਾਂ ਦੇ ਖਾਣ ਪੀਣ ਦੇ ਸਮਾਨ 'ਚ ਨੀਂਦ ਦੀਆਂ ਗੋਲੀਆਂ ਮਿਲਾ ਕੇ ਲੋਕਾਂ ਨੂੰ ਬੇਹੋਸ਼ ਕਰਦਾ ਤੇ ਫਿਰ ਉਹਨਾਂ ਦੇ ਪਾਸਪੋਰਟ ਤੇ ਬਾਕੀ ਕੀਮਤੀ ਚੀਜ਼ਾਂ ਚੋਰੀ ਕਰਕੇ ਉੱਥੋਂ ਨਿਕਲ ਜਾਂਦਾ। ਜਦੋਂ ਕਾਬੁਲ ਪੁਲਿਸ ਨੂੰ ਇਸ ਗੱਲ ਦਾ ਪਤਾ ਲੱਗਿਆ ਤਾਂ ਚਾਰਲਸ ਇਸਤਾਨਬੁਲ ਭੱਜ ਗਿਆ। ਉੱਨੀ ਸੌ ਪਝੱਤਰ 'ਚ ਚਾਰਲਸ ਬੈਂਕਾਕ ਆਇਆ ਆਪਣੀ ਕੈਨੇਡੀਅਨ ਗਰਲਫ੍ਰੈਂਡ ਤੇ ਇੱਕ ਇੰਡੀਅਨ ਪਾਰਟਨਰ ਦੇ ਨਾਲ। ਉਹ ਆਪਣੇ ਆਪ ਨੂੰ ਜੈਮਸਟੋਨ ਡੀਲਰ ਦੱਸਦਾ ਸੀ। ਟੂਰਿਸਟ ਨਾਲ ਬੜਾ ਫਰੈਂਡਲੀ ਹੋ ਕੇ ਉਹਨਾਂ ਨੂੰ ਡਰੱਗਸ ਦੇ ਦਿੰਦਾ ਸੀ ਤੇ ਫਿਰ ਮਾਰ ਦਿੰਦਾ ਸੀ। ਫਿਰ ਪਤਾਇਆ ਬੀਚ ਤੇ ਇੱਕ ਯੰਗ ਕੁੜੀ ਦੀ ਲਾਸ਼ ਮਿਲੀ ਜੋ ਬਿਕਨੀ ਦੇ ਵਿੱਚ ਸੀ। ਇਸ ਕਰਕੇ ਮੀਡੀਆ 'ਚ ਉਹਨੂੰ ਨਾਮ ਮਿਲਿਆ bikini killer. ਜੁਲਾਈ ਉੱਨੀ ਸੌ ਛਿਹੱਤਰ ਦੇ ਵਿੱਚ Charles Sobhraj ਦਿੱਲੀ ਦੇ ਇੱਕ ਲਗਜ਼ਰੀ ਹੋਟਲ 'ਚ ਰੁਕਿਆ ਹੋਇਆ ਸੀ। ਵੀਹ ਤੋਂ ਵੱਧ ਫ੍ਰੈਂਚ ਟੂਰਿਸਟ ਨੂੰ ਆਪਣੇ ਜਾਲ 'ਚ ਫਸਾਉਣ ਦੀ ਕੋਸ਼ਿਸ਼ ਕਰ ਰਿਹਾ ਸੀ। ਚਾਰਲਸ ਨੇ ਉਹਨਾਂ ਸਭ ਦੇ ਡਰਿੰਕਸ ਦੇ ਵਿੱਚ ਨਸ਼ੀਲੀਆਂ ਗੋਲੀਆਂ ਮਿਲਾਈਆਂ, ਉਹਨਾਂ ਨੂੰ ਬੇਹੋਸ਼ ਕਰਤਾ ਤਾਂ ਕਿ ਉਹਨਾਂ ਨੂੰ ਲੁੱਟਿਆ ਜਾ ਸਕੇ, ਪਰ ਪਲਾਨ ਫੇਲ ਹੋ ਗਿਆ। ਹੋਟਲ ਸਟਾਫ ਨੇ ਟਾਈਮ ਤੇ ਐਕਸ਼ਨ ਲਿਆ ਤੇ ਪੁਲਿਸ ਨੇ ਔਨ the spot Charles ਨੂੰ ਅਰੈਸਟ ਕਰ ਲਿਆ। ਉਹਦੇ ਤੇ ਇਹ ਵੀ ਇਲਜ਼ਾਮ ਸੀ ਕਿ ਉਹਨੇ ਮੁੰਬਈ 'ਚ ਸੋਲੋਮਨ ਨਾਮ ਦੇ ਇੱਕ ਫ੍ਰੈਂਚ ਟੂਰਿਸਟ ਨੂੰ ਜ਼ਹਿਰ ਦੇ ਕੇ ਮਾਰ ਦਿੱਤਾ ਸੀ। ਤੁਸੀਂ ਸੋਚ ਰਹੇ ਹੋਵੋਗੇ ਕਿ ਚਾਰਲਸ ਅਰੈਸਟ ਹੋ ਗਿਆ ਤੇ ਕਹਾਣੀ ਖਤਮ, ਪਰ ਨਹੀਂ, ਕਹਾਣੀ ਅਜੇ ਬਾਕੀ ਆ ਤੇ ਬਹੁਤ ਸਾਰੀ ਬਾਕੀ ਆ। ਉੱਨੀ ਸੌ ਬਿਆਸੀ ਦੇ ਵਿੱਚ Charles Sobhraj ਨੂੰ ਇਜ਼ਰਾਈਲੀ ਟੂਰਿਸਟ ਐਲਨ ਜੈਕਬ ਦਾ ਮਰਡਰ ਦਾ ਦੋਸ਼ੀ ਮੰਨ ਕੇ ਕੋਰਟ ਨੇ ਲਾਈਫ ਇੰਪ੍ਰਿਜ਼ਨਮੈਂਟ ਦੀ ਸਜ਼ਾ ਸੁਣਾਈ, ਪਰ ਸਿਰਫ ਇੱਕ ਸਾਲ ਬਾਅਦ ਹੀ ਉੱਨੀ ਸੌ ਤਿਰਾਸੀ 'ਚ ਉਹਨੇ ਅਪੀਲ ਫਾਈਲ ਕੀਤੀ ਤੇ ਸਬੂਤਾਂ ਦੀ ਕਮੀ ਹੋਣ ਕਰਕੇ ਉਹ ਕੇਸ 'ਚੋਂ ਬਾਇੱਜ਼ਤ ਬਰੀ ਹੋ ਗਿਆ। ਪਰ ਉਹਦੇ ਤੇ ਹੋਰ ਕੇਸਿਸ ਦੇ ਚੱਲਦੇ ਉਹ ਜੇਲ੍ਹ 'ਚ ਹੀ ਰਿਹਾ। ਮਾਰਚ ਉੱਨੀ ਸੌ ਛਿਆਸੀ 'ਚ ਤਿਹਾੜ ਜੇਲ੍ਹ 'ਚ ਬੈਠਾ ਸੋਭਰਾਜ ਇੱਕ ਹੋਰ ਚਲਾਕੀ ਖੇਡ ਗਿਆ। ਉਹਨੇ ਜੇਲ੍ਹ ਗਾਰਡਸ ਨੂੰ ਨਸ਼ੀਲੀ ਮਠਿਆਈਆਂ ਖਵਾਈਆਂ, ਗਾਰਡਸ ਨੂੰ ਬੇਹੋਸ਼ ਕੀਤਾ ਤੇ ਚਾਰਲਸ ਉੱਥੋਂ ਫੇਰ ਤੋਂ ਫਰਾਰ ਹੋ ਗਿਆ। ਪੁਲਿਸ ਨੇ ਉਹਨੂੰ ਕੁਝ ਦਿਨਾਂ ਬਾਅਦ ਗੋਆ ਦੇ ਇੱਕ ਰੈਸਟੋਰੈਂਟ 'ਚੋਂ ਦੁਬਾਰਾ ਫੜਿਆ।
ਇੱਥੇ ਇੱਕ ਫਨ ਫੈਕਟ ਵੀ ਨਾਲ ਆਉਂਦਾ ਕਿ ਗੋਆ 'ਚ ਜਿਹੜੇ ਰੈਸਟੋਰੈਂਟ 'ਚੋਂ Charles Sobhraj ਨੂੰ ਫੜਿਆ ਗਿਆ, ਉੱਥੇ ਅੱਜ ਵੀ ਚਾਰਲਸ ਦੀ ਮੂਰਤੀ ਬਣੀ ਹੋਈ ਆ। ਦੋ ਹਜ਼ਾਰ ਤਿੰਨ 'ਚ ਚਾਰਲਸ ਨੇਪਾਲ ਆਇਆ ਤੇ ਇੱਕ ਫੇਕ ਨੇਮ ਦੇ ਨਾਲ ਕਾਠਮਾਂਡੂ 'ਚ ਇੱਕ ਬਿਜ਼ਨਸ ਕਰਨ ਲੱਗਿਆ, ਪਰ ਕੈਸੀਨੋ 'ਚ ਉਹਦੀ ਪਛਾਣ ਹੋਈ ਤੇ ਫਿਰ ਉਹ ਅਰੈਸਟ ਹੋ ਗਿਆ। ਨੇਪਾਲ 'ਚ ਉਹਨੂੰ ਫੇਰ ਤੋਂ ਲਾਈਫ ਇੰਪ੍ਰਿਜ਼ਨਮੈਂਟ ਹੋਈ। ਦੋ ਹਜ਼ਾਰ ਚਾਰ ਤੋਂ ਦੋ ਹਜ਼ਾਰ ਬਾਈ ਤੱਕ ਕਾਠਮਾਂਡੂ ਦੀ ਹਾਈ ਸਿਕਿਉਰਿਟੀ ਜੇਲ੍ਹ 'ਚ ਚਾਰਲਸ ਨੂੰ ਰੱਖਿਆ ਗਿਆ। ਦੋ ਹਜ਼ਾਰ ਅੱਠ 'ਚ ਚਾਰਲਸ ਨੇ ਜੇਲ੍ਹ 'ਚ ਨਿਹਿਤਾ ਬਿਸਵਾਸ ਦੇ ਨਾਲ ਵਿਆਹ ਕੀਤਾ, ਜੋ ਉਹਦੀ ਲਾਇਰ ਦੀ ਹੀ ਡਾਟਰ ਸੀ ਤੇ ਉਹਦੇ ਤੋਂ ਚੁਤਾਲੀ ਸਾਲ ਛੋਟੀ ਸੀ। ਇੱਕੀ ਦਸੰਬਰ ਦੋ ਹਜ਼ਾਰ ਬਾਈ ਨੂੰ ਨੇਪਾਲ ਸੁਪਰੀਮ ਕੋਰਟ ਨੇ ਹੈਲਥ ਗਰਾਊਂਡਸ ਦੇ ਉੱਪਰ ਤੇ ਉਹਦੇ ਚੰਗੇ ਬਿਹੇਵੀਅਰ ਦੇ ਚੱਲਦੇ ਹੋਏ ਚਾਰਲਸ ਨੂੰ ਰਿਲੀਜ਼ ਕਰ ਦਿੱਤਾ ਤੇ ਫਿਰ ਡਿਪੋਰਟ ਕਰ ਦਿੱਤਾ ਵਾਪਸ ਫਰਾਂਸ ਦੇ ਲਈ। ਇਸ ਟਾਈਮ ਨੇਪਾਲ 'ਚ ਉਹਦੀ ਦਸ ਸਾਲ ਦੇ ਲਈ ਐਂਟਰੀ ਬੈਨ ਆ। NETFLIX and ਹੋਰ ਪਲੇਟਫਾਰਮਸ ਤੇ Charles Sobhraj ਦੇ ਉੱਪਰ ਬਣੀਆਂ ਡਾਕੂਮੈਂਟਰੀਜ਼ ਐਂਡ ਫਿਲਮਸ ਅਵੇਲੇਬਲ ਨੇ। ਚਾਰਲਸ ਨੂੰ ਕਈ ਜਗ੍ਹਾ ਤੇ ਹੀਰੋ ਦੀ ਤਰ੍ਹਾਂ ਵੀ ਸ਼ੋਅ ਕੀਤਾ ਗਿਆ। ਤੁਹਾਡਾ ਇਸ ਗੱਲ ਦੇ ਉੱਤੇ ਕੀ ਮੰਨਣਾ, ਤੁਸੀਂ ਕਮੈਂਟਸ ਦੇ ਵਿੱਚ ਜ਼ਰੂਰ ਦੱਸਿਓ ਕਿ ਉਹ ਹੀਰੋ ਸੀ ਜਾਂ ਉਹ ਰੌਕ ਸਟਾਰ ਸੀ। Thank you for watching this video. ਆਪਾਂ ਮਿਲਦੇ ਹਾਂ ਨੈਕਸਟ ਵੀਡੀਓ ਦੇ ਵਿੱਚ।